ਬਹੁਤ ਸਾਰੇ ਲੋਕ ਸੋਚਦੇ ਹੋਣੇ, ਵੀਡੀਓਆਂ ਸਾਹਮਣੇ ਆ ਰਹੀਆਂ ਨੇ, ਨਰਿੰਦਰ ਮੋਦੀ ਤੇ ਡੋਨਲਡ ਟਰੰਪ ਦੇ ਪੁਤਲੇ ਸਾੜੇ ਜਾ ਰਹੇ ਨੇ।
ਔਰਤਾਂ ਦੇ ਜਿਹੜੇ ਹੱਕ ਨੇ ਉਹ ਨਾ ਪੂਰੇ ਦੇ ਕੇ ਸਸਤੀ ਲੇਬਰ ਪ੍ਰੋਵਾਈਡ ਕਰਨ, ਉਹ ਸਾਰੇ ਦਾ ਫਾਇਦਾ ਸਾਰਾ ਅਮਰੀਕਾ ਉਠਾਵੇ। ਉਹ ਸਿਸਟਮ ਦੇ ਵਿੱਚ ਕਾਰਪੋਰੇਟ ਦੀ ਲੜਾਈ ਦੇ ਵਿੱਚ ਮੋਦੀ ਜੀ ਜਿਹੜਾ ਡੋਨਲਡ ਟਰੰਪ ਦੇ ਬਿਲਕੁਲ ਥੱਲੇ ਲੱਗ ਗਏ। ਅੰਬਾਨੀ ਤੇ ਅਡਾਨੀ ਨੂੰ ਕਰਦੇ ਸੀ ਉਹ। ਪਿੱਛੇ ਆਪਾਂ ਜਿੰਨੀ ਇਹ ਲੜਾਈ ਦੇਖੀ ਹੈ ਵੀ ਉੱਥੇ ਕੇਸਸ ਬਣਨੇ ਜਾਂ ਨਿੱਜਰ ਦੇ ਕੇਸ 'ਚ ਇਹਨਾਂ ਨੂੰ ਖਿੱਚਿਆ ਗਿਆ, ਉਹ ਸਾਰਾ ਕੁਝ ਇਸੇ ਲਈ ਸੀ ਵੀ ਇਹਨਾਂ ਦੇ ਉੱਤੇ ਕੋਈ ਪ੍ਰੈਸ਼ਰ ਪਾ ਕੇ ਇਹਨਾਂ ਤੋਂ ਸਰਮਾਏ ਦੀ ਜਿਹੜੀ ਮੰਗ ਹੈ ਉਹ ਪੂਰੀ ਕਰਾਈ ਦੀ, ਚਾਹੇ ਉਹ ਮੀਡੀਆ, ਚਾਹੇ ਉਹ ਫਾਰਮਰ ਨੇ, ਚਾਹੇ ਹੈਦਰਾਬਾਦ ਦੇ ਵਿੱਚ ਹੁਣ ਜੰਗਲ ਕੱਟਿਆ ਜਾ ਰਿਹਾ, ਉਹਦੇ ਉੱਤੇ ਤੁਸੀਂ ਦੇਖੋ ਜਿੰਨੇ ਸਟੂਡੈਂਟਸ ਨੇ ਐਜੀਟੇਟ ਕਰਿਆ, ਕਿੰਨੇ ਹੈਵੀ ਹੈਂਡ ਨਾਲ ਬੋਲਣ ਵਾਲਿਆਂ ਨੂੰ ਚੁੱਪ ਕਰਾਇਆ ਜਾ ਰਿਹਾ। ਉਹਦੇ 'ਚ ਜਿਵੇਂ ਹਾਰਲੇ ਮੋਟਰਸਾਈਕਲ ਹੈ, ਉਹਦੇ 'ਚ ਉਹਨਾਂ ਨੇ ਕਹਿਤਾ ਉਰੇ ਅਸੈਂਬਲ ਕਰਕੇ ਡਿਊਟੀ ਫ੍ਰੀ। ਉਹ ਮਤਲਬ ਜਿਵੇਂ ਟਾਇਰ, ਇਕੱਲੇ ਟਾਇਰ ਖੋਲ੍ਹ ਕੇ ਉਰੇ ਆਜੂ ਮੋਟਰਸਾਈਕਲ, ਉਰੇ ਆ ਕੇ ਟਾਇਰ ਕੱਸ ਕੇ ਕਹਿਣਗੇ ਜੀ ਉਸ ਉਰੇ ਅਸੈਂਬਲ ਕਰੇ। ਜਿਹੜਾ ਨਾ ਜੀ ਸ਼ਹੀਦ ਭਗਤ ਸਿੰਘ ਜੀ ਦੀ ਇਹ ਤਸਵੀਰ ਪਿੱਠ ਪਿੱਛੇ ਲਾਉਂਦੇ ਨੇ, ਆਪਣਾ ਜਿਹੜਾ ਇਹਨਾਂ ਦਾ ਘਿਨਾਉਣਾ ਚਿਹਰਾ ਹੈ, ਕਰਪਟ ਚਿਹਰਾ ਹੈ, ਉਹਨੂੰ ਲੁਕਾਉਣ ਲਈ ਮੁਖੌਟਾ ਲਾਉਂਦੇ ਨੇ।
ਫਿਰ ਤਾਂ ਇਹ ਗੱਲ ਬਿਲਕੁਲ ਸੱਚ ਹੈ ਜੀ, ਜਿਹੜੀਆਂ ਇਹ ਕਹਿੰਦੇ ਤੇ ਕਿ ਗੋਰੇ ਉਰੇ ਆਉਣਗੇ, ਕੰਮ ਉਰੇ ਆ ਕੇ ਕਰਨਗੇ, ਉਹ ਆਉਣ ਦੀਆਂ ਤਿਆਰੀਆਂ ਨੇ ਜੀ, ਫਿਰ ਤਾਂ ਉਧਰ ਨੂੰ ਵਧ ਰਿਹਾ ਕੰਮ।
ਗੱਲ ਉਹੀ ਹੈ ਨਾ, ਸਰਕਾਰ ਉਹ ਕਰ ਰਹੀ ਹੈ ਜਿਹੜਾ ਕਾਰਪੋਰੇਟ ਚਾਹੁੰਦਾ ਹੈ। ਕਾਰਪੋਰੇਟ ਲਈ ਉਹ ਸੜਕਾਂ ਬਣ ਰਹੀਆਂ ਨੇ, ਕਾਰਪੋਰੇਟ ਲਈ ਉਹ ਲਾਈਨਾਂ ਵਿਛ ਰਹੀਆਂ ਨੇ।
ਪੰਜਾਬ ਦੇ ਵਿੱਚ ਤੁਸੀਂ ਵੀਡੀਓ ਦੇਖ ਰਹੇ ਹੋਵੋਗੇ, ਕਿਸਾਨ ਯੂਨੀਅਨ ਦੇ ਆਗੂ ਨੇ ਜਿਹੜੇ ਉਹ ਨਰਿੰਦਰ ਮੋਦੀ ਅਤੇ ਡੋਨਲਡ ਟਰੰਪ ਦਾ ਪੁਤਲੇ ਸਾੜ ਰਹੇ ਨੇ। ਬਹੁਤ ਸਾਰੀਆਂ ਇਦਾਂ ਦੀਆਂ ਵੀਡੀਓ ਸਾਹਮਣੇ ਆ ਰਹੀਆਂ ਨੇ। ਬਹੁਤ ਲੋਕ ਸੋਚਦੇ ਹੋਣੇ ਕਿ ਜਿਹੜੇ ਕਿਸਾਨ ਨੇ ਉਹ ਨਰਿੰਦਰ ਮੋਦੀ ਤੋਂ ਤਾਂ ਕਈ ਮੰਗਾਂ ਨੇ ਜੋ ਮਨਵਾਉਣੀਆਂ ਨੇ, ਉਹਦੇ ਕਾਰਨ ਪੁਤਲੇ ਸਾੜਦੇ ਨੇ, ਪਰ ਡੋਨਲਡ ਟਰੰਪ ਦੇ ਪੁਤਲੇ ਕਿਉਂ ਸਾੜੇ ਜਾ ਰਹੇ ਨੇ? ਇਹ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਬਾਈ ਅਵਜਿੰਦਰ ਸਿੰਘ ਜੋਗੀ ਨੇ। ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਕਿ ਹੁਣ ਅਮਰੀਕਾ ਤੋਂ ਕਿਹੜੀਆਂ ਮੰਗਾਂ ਮਨਵਾਉਣੀਆਂ ਨੇ, ਕਿਉਂ ਉਹਨਾਂ ਦੇ ਪੁਤਲੇ ਸਾੜ ਰਹੇ ਨੇ, ਕੀ ਆ ਸਾਰੀ ਗੱਲ, ਗੱਲਬਾਤ ਕਰਦੇ ਹਾਂ। ਬਾਈ ਜੀ, ਸਭ ਤੋਂ ਪਹਿਲਾਂ ਤਾਂ ਫਤਿਹ ਅਰਜ਼ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਟਿਵਾਣਾ ਜੀ, ਆਪ ਜੀ ਨੂੰ ਤੇ ਆਪ ਜੀ ਦੇ ਸਰੋਤਿਆਂ ਨੂੰ ਸਭ ਨੂੰ ਫਤਿਹ ਅਰਜ਼ ਕਰਦੇ ਹਾਂ।
ਜੀ ਬਾਈ ਜੀ, ਬਹੁਤ ਸਾਰੇ ਲੋਕ ਸੋਚਦੇ ਹੋਣੇ, ਵੀਡੀਓਆਂ ਸਾਹਮਣੇ ਆ ਰਹੀਆਂ ਨੇ, ਨਰਿੰਦਰ ਮੋਦੀ ਤੇ ਡੋਨਲਡ ਟਰੰਪ ਦੇ ਪੁਤਲੇ ਸਾੜੇ ਜਾ ਰਹੇ ਨੇ, ਕਿਸਾਨ ਯੂਨੀਅਨਾਂ ਵਿਰੋਧ ਕਰ ਰਹੀਆਂ ਨੇ, ਮੁਰਦਾਬਾਦ ਦੇ ਨਾਅਰੇ ਲਾ ਰਹੀਆਂ ਨੇ। ਨਰਿੰਦਰ ਮੋਦੀ ਤੋਂ ਤਾਂ ਮੰਗਾਂ ਮਨਵਾਉਣੀਆਂ ਨੇ ਜੀ, ਤਾਂ ਮੰਨ ਲਿਆ ਕਿ ਉਹਨਾਂ ਨਾਲ ਵਿਰੋਧ ਆ, ਪਹਿਲਾਂ ਵੀ ਅੰਦੋਲਨ ਚੱਲਿਆ, ਹੁਣ ਵੀ ਕਈ ਜਥੇਬੰਦੀਆਂ ਅੰਦੋਲਨ ਕਰਦੀਆਂ ਰਹੀਆਂ ਨੇ, ਪਰ ਅਮਰੀਕਾ ਤੋਂ ਕੀ ਮਾੜਾ ਹੋ ਗਿਆ ਜੀ? ਅਮਰੀਕਾ ਦੇ ਪੁਤਲੇ ਸਾੜੀ ਜਾਂਦੇ ਹੋ, ਕਿਤੇ ਜਿਹੜੇ ਮੁੰਡੇ ਵਾਪਸ ਭੇਜੇ ਨੇ ਉਹਦੇ ਕਾਰਨ ਤਾਂ ਨਹੀਂ?
ਜਿਹੜਾ ਵਰਲਡ ਆਰਡਰ ਹੈ ਨਾ ਜੀ, ਨਵਾਂ ਵਰਲਡ ਆਰਡਰ ਚੱਲਣਾ ਹੈ, ਉਹ ਸਾਰਾ ਹੁਣ ਸਥਿਤੀਆਂ ਜਿਵੇਂ ਪਹਿਲਾਂ ਵਰਲਡ ਵਾਰ 1, ਵਰਲਡ ਵਾਰ 2, ਫਿਰ ਜਿਵੇਂ ਚਾਈਨਾ ਨੇ ਓਪੀਅਮ ਵਾਰ ਲੜੀ, ਫਿਰ ਇੱਕ ਫਾਈਨੈਂਸ਼ੀਅਲ ਵਾਰ ਲੜੀ, ਹੁਣ ਸਾਰਾ ਉਹੀ ਫਾਈਨੈਂਸ਼ੀਅਲ, ਜਿਵੇਂ ਕਹਿ ਲਓ ਕਾਰਪੋਰੇਟਾਂ ਦਾ ਜਿਹੜਾ ਸਰਮਾਏ ਤੇ ਕਬਜ਼ਾ ਕਰਨ ਬਾਰੇ, ਉਹਦੇ ਬਾਰੇ ਲੜਾਈ ਹੈ।
ਸਰਮਾਏ ਤੇ ਕਬਜ਼ਾ ਜੀ? ਅਮਰੀਕਾ ਇੱਥੇ ਆ ਕੇ ਕਬਜ਼ਾ ਕਿੱਦਾਂ ਕਰ ਲੂਗਾ ਜੀ?
ਜਿਹੜਾ ਜੀ ਅਮਰੀਕਾ ਇੱਕ ਵਰਲਡ ਪਾਵਰ ਦੇ ਰੂਪ ਦੇ ਵਿੱਚ ਅੱਗੇ ਰਿਹਾ, ਸਾਰੇ ਜਿੰਨਾ ਵੀ ਮੇਨ ਹਮੇਸ਼ਾ ਹੀ ਅਮਰੀਕਾ ਦੀ ਇਹ ਕੋਸ਼ਿਸ਼ ਰਹੀ ਹੈ ਵੀ ਆਪਣੀਆਂ ਰਿਸੋਰਸਸ ਨਾ ਵਰਤੀਏ ਤੇ ਜਿਹੜੇ ਬਾਹਰਲੇ ਮੁਲਕਾਂ ਨੂੰ ਐਕਸਪਲੋਇਟ ਕਰਕੇ ਉਹਨਾਂ ਤੋਂ ਜਿਹੜੀਆਂ ਜਿਵੇਂ ਕੋਲਾ ਉਹ ਸਾੜਨ, ਮਨੁੱਖਤਾ ਦੇ ਜਿਹੜੇ ਹੱਕ ਨੇ ਉਹ ਨਾ ਪੂਰੇ ਦੇ ਕੇ ਸਸਤੀ ਲੇਬਰ ਪ੍ਰੋਵਾਈਡ ਕਰਨ, ਉਹ ਸਾਰੇ ਦਾ ਫਾਇਦਾ ਸਾਰਾ ਅਮਰੀਕਾ ਉਠਾਵੇ। ਉਹ ਸਿਸਟਮ ਦੇ ਵਿੱਚ ਕਾਰਪੋਰੇਟ ਦੀ ਲੜਾਈ ਦੇ ਵਿੱਚ ਮੋਦੀ ਜੀ ਜਿਹੜਾ ਡੋਨਲਡ ਟਰੰਪ ਦੇ ਬਿਲਕੁਲ ਥੱਲੇ ਲੱਗ ਗਏ। ਹੁਣ ਉਹਨਾਂ ਨੇ ਇੰਨੀਆਂ ਜ਼ਿਆਦਾ ਨੀਤੀਆਂ ਜਿਹੜੀਆਂ ਕਹਿ ਤਾਂ ਇਹ ਰਹੇ ਨੇ ਵੀ ਫ੍ਰੀ ਟ੍ਰੇਡ, ਉਹ ਫ੍ਰੀ ਟ੍ਰੇਡ ਦੀ ਬਜਾਏ ਇਹ ਸਾਰਾ ਕੁਝ ਜਿਹੜਾ ਹੈਗਾ ਇਹ ਸਿਸਟਮ ਆ ਰਿਹਾ ਵੀ ਕਾਰਪੋਰੇਟ ਜਿਹੜੇ ਐਲੋਨ ਮਸਕ ਹੈ, ਐਲੋਨ ਮਸਕ ਨੂੰ ਸਾਰਾ ਵਰਲਡ ਦੇ ਉੱਤੇ ਸਰਮਾਏ ਤੇ ਕਾਬਜ਼ ਕਰਨ ਲਈ, ਆਪਾਂ ਨੂੰ ਪਤਾ ਪਿੱਛੇ ਡੋਨਲਡ ਟਰੰਪ ਨੂੰ ਜਿਤਾਉਣ ਵਾਲੇ ਹੀ ਉਹ ਨੇ ਐਲੋਨ ਮਸਕ, ਉਹਦੇ ਕਰਕੇ ਉਹ ਸਾਰੀ ਲੜਾਈ ਹੈ। ਇੱਥੇ ਮੋਦੀ ਜੀ ਅੰਬਾਨੀ ਤੇ ਅਡਾਨੀ ਨੂੰ ਕਰਦੇ ਸੀ, ਉਹ ਪਿੱਛੇ ਆਪਾਂ ਜਿੰਨੀ ਇਹ ਲੜਾਈ ਦੇਖੀ ਹੈ ਵੀ ਉੱਥੇ ਕੇਸਸ ਬਣਨੇ ਜਾਂ ਨਿੱਜਰ ਦੇ ਕੇਸ 'ਚ ਇਹਨਾਂ ਨੂੰ ਖਿੱਚਿਆ ਗਿਆ, ਉਹ ਸਾਰਾ ਕੁਝ ਇਸੇ ਲਈ ਸੀ ਵੀ ਇਹਨਾਂ ਦੇ ਉੱਤੇ ਕੋਈ ਪ੍ਰੈਸ਼ਰ ਪਾ ਕੇ ਇਹਨਾਂ ਤੋਂ ਸਰਮਾਏ ਦੀ ਜਿਹੜੀ ਮੰਗ ਹੈ ਉਹ ਪੂਰੀ ਕਰਾਈ ਲਈ ਜਾਵੇ।
ਫਿਰ ਇਹ ਇਕੱਲਾ ਭਾਰਤ ਨਾਲ ਹੋ ਰਿਹਾ ਜੀ? ਹੋਰ ਵੀ ਮੁਲਕ ਨੇ, ਉਹ ਕਿਉਂ ਨਹੀਂ ਅੱਗੇ ਵਿਰੋਧ ਲਈ ਆ ਰਹੇ? ਭਾਰਤ ਤੇ ਕਿਉਂ, ਭਾਰਤ ਦੇ ਕਿਸਾਨ ਨੇ ਕਿਉਂ?
ਜਿਹੜੇ ਹੋਰ ਮੁਲਕ ਨੇ ਜੀ, ਉਹਨਾਂ ਦੇ ਜਿਹੜੇ ਨੁਮਾਇੰਦੇ ਨੇ ਚੁਣੇ ਹੋਏ, ਉਹ ਵਿਰੋਧ ਕਰ ਰਹੇ ਨੇ। ਜੇ ਡੋਨਲਡ ਟਰੰਪ ਨੇ ਕਹਿ ਲਓ ਉਹਨਾਂ ਤੇ ਟੈਕਸ ਲਾਇਆ, ਤਾਂ ਉਹ ਮੁਲਕਾਂ ਨੇ ਉਲਟਾ, ਕੈਨੇਡਾ ਉਹਨਾਂ ਦਾ ਗੁਆਂਢੀ ਆ, ਉਹਨਾਂ ਨੇ ਵੀ ਲਾਤਾ। ਜੇ ਉਹਨਾਂ ਨੇ ਟ੍ਰੇਡ 'ਚ ਜਿਹੇ ਜਿਹੇ ਉਹ ਹੱਥਕੰਡੇ ਅਪਣਾਉਂਦੇ ਨੇ, ਹੋਰ ਮੁਲਕ ਵੀ ਅਪਣਾਉਂਦੇ ਨੇ। ਪਰ ਆਪਣੇ ਮੋਦੀ ਜੀ ਬਿਲਕੁਲ ਟਰੰਪ ਦੇ ਅੱਗੇ ਵਿਛੇ ਪਏ ਨੇ। ਉਹ ਉਹਨੂੰ ਸਭ ਕੁਝ ਹਿੰਦੁਸਤਾਨ ਦਾ, ਜਿਵੇਂ ਪਹਿਲਾਂ ਅੰਬਾਨੀ ਅਡਾਨੀ ਨੂੰ ਪਲੇਟ 'ਚ ਪਲੋਸ ਕੇ ਦਿੱਤਾ ਸੀ, ਉਵੇਂ ਹੀ ਹੁਣ ਕਹਿ ਲਓ ਐਲੋਨ ਮਸਕ ਨੂੰ ਪਲੇਟ 'ਚ ਸਰਵ ਕਰਨ ਲੱਗੇ ਨੇ। ਤਾਂ ਕਰਕੇ ਜੇ ਇਹ ਆਪਦੇ ਹੱਕਾਂ ਲਈ ਲੜਨ, ਆਪਦੇ ਲਈ ਤਾਂ ਇਹ UN 'ਚ ਆਵਾਜ਼ ਮੰਗ ਰਹੇ ਨੇ ਵੀ ਸਾਡੀ ਆਵਾਜ਼ ਉੱਥੇ ਸਾਨੂੰ ਵਿੱਚ ਮੈਂਬਰ ਬਣਾਇਆ ਜਾਵੇ, ਸਾਡੀ ਆਵਾਜ਼ ਉੱਥੇ ਸੁਣੇ, ਤੇ ਆਪ ਉਹ ਉਰੇ ਸਾਰਿਆਂ ਦੀ ਆਵਾਜ਼ਾਂ ਚੁੱਪ ਕਰਾਉਣ ਤੇ ਲੱਗੇ ਹੋਏ ਨੇ, ਚਾਹੇ ਉਹ ਮੀਡੀਆ, ਚਾਹੇ ਉਹ ਫਾਰਮਰ ਨੇ, ਚਾਹੇ ਹੈਦਰਾਬਾਦ ਦੇ ਵਿੱਚ ਹੁਣ ਜੰਗਲ ਕੱਟਿਆ ਜਾ ਰਿਹਾ, ਉਹਦੇ ਉੱਤੇ ਤੁਸੀਂ ਦੇਖੋ ਜਿੰਨੇ ਸਟੂਡੈਂਟਸ ਨੇ ਐਜੀਟੇਟ ਕਰਿਆ, ਕਿੰਨੇ ਹੈਵੀ ਹੈਂਡ ਨਾਲ ਬੋਲਣ ਵਾਲਿਆਂ ਨੂੰ ਚੁੱਪ ਕਰਾਇਆ ਜਾ ਰਿਹਾ।
ਪਰ ਲੋਕ ਤਾਂ ਕਹਿ ਰਹੇ ਨੇ ਜੀ ਕਿ ਮੋਦੀ ਹੈ ਕਿ ਮੁਮਕਿਨ ਹੈ, ਜਿਹੜੇ ਮੋਦੀ ਭਗਤ ਨੇ, 56 ਇੰਚ ਦਾ ਸੀਨਾ, ਗੱਲਾਂ ਤਾਂ ਵੱਡੀਆਂ ਕੀਤੀਆਂ ਜਾ ਰਹੀਆਂ ਨੇ, ਹੁਣ ਕਿਉਂ ਨਹੀਂ ਬੋਲ ਰਹੇ ਫਿਰ?
ਜਿਹੜਾ ਨਾ ਜੀ ਆਪਣੇ ਇਹੀ ਹੈ, ਆਪਣੇ ਇੰਨਾ ਜ਼ਿਆਦਾ ਆਪਾਂ ਨੂੰ ਗੁਲਾਮੀ ਦੀ ਆਦਤ ਪੈ ਗਈ। ਪਹਿਲਾਂ ਕਹਿ ਲਓ ਮੁਗਲਸ ਦੇ ਥੱਲੇ, ਫਿਰ ਬ੍ਰਿਟਿਸ਼ਰਸ ਦੇ, ਆਪਣਾ ਜਿਹੜਾ ਜ਼ਮੀਰ ਹੈ ਨਾ, ਉਹ ਜ਼ਮੀਰ ਗੁਲਾਮ ਹੋ ਚੁੱਕਿਆ। ਆਪਾਂ ਜਿਹੜਾ ਵੀ ਧਿਰ ਕਾਬਜ਼ ਹੋ ਜਾਂਦੀ ਆ, ਆਪਾਂ ਉਹਦੀ ਚਮਚਾਗਿਰੀ 'ਚ ਲੱਗ ਜਾਂਦੇ ਆ, ਬਿਨਾਂ ਇਹ ਸੋਚੇ ਸਮਝੇ ਵੀ ਆਪਣਾ ਇਹ ਕੀ ਹੱਕ ਨੇ, ਆਪਣਾ ਕੀ ਨੁਕਸਾਨ ਹੋ ਰਿਹਾ। ਤੇ ਉਹ ਨੁਕਸਾਨ ਜਿਹੜੇ ਨਹੀਂ ਦੇਖਦੇ, ਉਹ ਭਗਤ ਬਣੇ ਹੋਏ ਨੇ। ਤੇ ਜੇ ਉਹ ਬਰਾਬਰ ਤੋਲ ਕੇ ਦੇਖਣ ਤਾਂ ਪਤਾ ਚੱਲ ਜੂਗਾ ਵੀ ਕੌਣ ਕਿੰਨਾ ਕੰਮ ਕਰ ਰਿਹਾ, ਕੌਣ ਠੀਕ ਕਰ ਰਿਹਾ, ਕੌਣ ਗਲਤ ਕਰ ਰਿਹਾ। ਤੁਸੀਂ ਦੇਖੋ ਹੁਣ ਏਅਰਪੋਰਟਸ ਦੇਣ ਪਿੱਛੇ ਆਪਾਂ ਇਹ ਨਹੀਂ ਕਹਿੰਦੇ ਵੀ ਪ੍ਰਾਈਵੇਟਾਈਜ਼ ਕਿਉਂ ਕਰਿਆ, ਆਪਾਂ ਕਹਿੰਦੇ ਕਰੋ ਚਾਹੇ, ਪਰ ਜਿਹੜਾ ਇੰਡੀਆ ਦਾ ਸਰਮਾਇਆ ਹੈ, ਹਿੰਦੁਸਤਾਨ ਭਾਰਤ ਦਾ ਜਿਹੜਾ ਸਰਮਾਇਆ, ਉਹਦੀ ਰਾਖੀ ਤਾਂ ਕਰਨ ਨਾ। ਜੇ ਇੱਕ ਏਅਰਪੋਰਟ 1000 ਕਰੋੜ ਦਾ ਹੈ, ਤਾਂ ਉਹ 1000 ਕਰੋੜ ਤੋਂ ਉੱਪਰ ਵਿਕੇ ਨਾ। ਜਦ ਹੋਰ ਕੰਪਨੀਆਂ ਬਿੱਡ ਲਾਉਣ ਨੂੰ ਤਿਆਰ ਨੇ, ਆਪਾਂ ਇੱਕ ਕੰਪਨੀ ਨੂੰ ਸਾਰੇ ਰੂਲ ਛਿੱਕੇ ਟੰਗ ਕੇ ਆਏ ਆਨੇ ਬਹਾਨੇ ਉਹਨੂੰ ਹੀ ਸਭ ਕੁਝ ਦੇਈ ਜਾਈਏ। ਫਿਰ ਉਹਦੇ ਤੇ ਪ੍ਰੈਸ਼ਰ ਆਇਆ ਤਾਂ ਹੁਣ ਕਹਿ ਲਓ ਟਰੰਪ ਨੂੰ ਦੇਣ ਲੱਗ ਗਏ ਵੀ ਉਹ ਬਚ ਰਹੇ, ਜਿਹਨੂੰ ਸਾਰਾ ਕੁਝ ਇਕੱਠਾ ਕਰਕੇ ਦਿੱਤਾ, ਤੇ ਜਿਹੜੇ ਨਿੱਜਰ ਨੂੰ ਮਾਰਨ ਵਾਲੇ ਬਚ ਰਹਿਣ। ਤਾਂ ਹੁਣ ਉਹ ਇਹ ਸਾਰਾ ਕੁਝ ਸਾਨੂੰ ਇਹ ਗੱਲਾਂ ਉਹਨਾਂ ਨੂੰ, ਮੋਦੀ ਜੀ ਨੂੰ ਯਾਦ ਕਰਾਉਣੀਆਂ ਪੈ ਰਹੀਆਂ ਨੇ, ਜਿਵੇਂ ਪਹਿਲਾਂ ਭਗਵੰਤ ਮਾਨ ਜੀ ਨੂੰ ਯਾਦ ਕਰਾ ਰਹੇ ਸੀ।
ਨਹੀਂ, ਜਿਹੜਾ ਟੈਕਸ ਫ੍ਰੀ ਕੀਤਾ ਜੀ, ਜਿੱਦਾਂ ਅਮਰੀਕਾ ਦਾ ਸਮਾਨ ਆਊਗਾ, ਉਹਦੇ ਟੈਕਸ ਫ੍ਰੀ ਆ, ਉਹਦੇ ਨਾਲ ਕੀ ਨੁਕਸਾਨ ਹੋਣਾ ਜੀ?
ਅਜੇ ਫ੍ਰੀ ਨਹੀਂ ਕਰਿਆ ਜੀ ਉਹਨਾਂ ਨੇ।
ਹਾਂ, ਗੱਲ ਚੱਲ ਰਹੀ ਹੈ ਜੀ।
ਹਾਂਜੀ, ਗੱਲ ਚੱਲ ਰਹੀ ਹੈ। ਜਿਵੇਂ ਵੈਸੇ ਤਾਂ ਚਾਈਨਾ ਨੂੰ ਆਪਣੇ ਤੋਂ ਵੀ ਵੱਧ ਲਾਇਆ, ਆਪਣੇ ਤੋਂ ਅੱਗੇ ਜਿਹੜਾ ਸਮਾਨ ਜਾਂਦਾ ਹੈ, ਹੁਣ ਜਿਹੜਾ ਅਮਰੀਕਾ ਨੂੰ ਜਾਂਦਾ ਹੈ, ਉਹਦੇ ਤੇ ਉਹਨਾਂ ਨੇ ਜਿਵੇਂ ਉੱਥੇ 50% ਤੋਂ ਘੱਟ ਥੋੜ੍ਹਾ ਜਿਹਾ ਲਾਇਆ, ਆਪਾਂ ਨੂੰ ਕਹਿ ਲਓ 25 ਦੇ ਏੜ ਗੇੜ ਲਾਇਆ। ਉਹ ਜਿਹੜਾ ਸਿਸਟਮ ਕਰ ਰਹੇ ਨੇ ਇਹ, ਉਹਦੇ ਨਾਲ ਆਪਾਂ ਨੂੰ ਇੰਡੀਆ ਨੂੰ ਤਾਂ ਉਹ ਥੋੜ੍ਹਾ ਜਿਹਾ ਅਪਰ ਹੈਂਡ ਦੇ ਰਹੇ ਨੇ ਅਮਰੀਕਾ 'ਚ ਹੋਰ ਦੇਸ਼ਾਂ ਨਾਲੋਂ। ਪਰ ਫੇਰ ਵੀ ਆਪਾਂ ਨੂੰ ਜਿਹੜੇ ਉੱਥੋਂ ਸਮਾਨ ਆਉਣਾ ਹੈ, ਉਹਦੇ 'ਚ ਜਿਵੇਂ ਹਾਰਲੇ ਮੋਟਰਸਾਈਕਲ ਹੈ, ਉਹਦੇ 'ਚ ਉਹਨਾਂ ਨੇ ਕਹਿਤਾ ਉਰੇ ਅਸੈਂਬਲ ਕਰਕੇ ਡਿਊਟੀ ਫ੍ਰੀ। ਉਹ ਮਤਲਬ ਜਿਵੇਂ ਟਾਇਰ, ਇਕੱਲੇ ਟਾਇਰ ਖੋਲ੍ਹ ਕੇ ਉਰੇ ਆ ਜੂ ਮੋਟਰਸਾਈਕਲ, ਉਰੇ ਆ ਕੇ ਟਾਇਰ ਕੱਸ ਕੇ ਕਹਿਣਗੇ ਜੀ ਉਰੇ ਅਸੈਂਬਲ ਕਰੇ ਆ। ਐਂ ਜਿਹੜੇ ਰੂਲ ਉਹਨਾਂ ਨੂੰ ਮੋਡੀਫਾਈ ਕਰਕੇ ਨਾ, ਇੱਕ ਬਿਲਕੁਲ ਢਿੱਲ ਦੇ ਦਿੱਤੀ ਜਾਂਦੀ ਹੈ, ਜਿਹੜਾ ਹਿੰਦੁਸਤਾਨ ਦਾ ਖਜ਼ਾਨਾ ਹੈ, ਉਹਦਾ ਮੂੰਹ ਲੁਟੇਰਿਆਂ ਵਾਂਗੂ ਲੁਟਾਉਣ ਨੂੰ ਖੋਲ੍ਹ ਦਿੱਤਾ ਜਾਂਦਾ ਵੀ ਜਿੰਨਾ ਮਰਜ਼ੀ ਉਹ ਟੈਕਸ ਚੋਰੀ ਕਰ ਲੈਣ, ਉਵੇਂ ਹੀ ਜਿੰਨੇ ਮਰਜ਼ੀ ਉਹ ਰੇਟ ਦੀ ਚੀਜ਼ ਹੋਵੇ, ਉਹਨਾਂ ਨੇ ਜਿੰਨੇ ਕੁ ਰੇਟ 'ਚ ਦੇਣੀ ਹੈ ਘੱਟੋ ਘੱਟ ਕਰਕੇ ਜਿਹੜਾ ਇਹ ਆਪਣਾ ਭਾਰਤ ਦਾ ਖਜ਼ਾਨੇ ਨੂੰ ਜੇ 1000 ਕਰੋੜ ਆਉਣਾ ਹੈ ਤਾਂ 300-400 ਕਰੋੜ ਹੀ ਆਉਂਦਾ।
ਬਹੁਤ ਸਾਰੀਆਂ ਵਿਰੋਧੀ ਪਾਰਟੀਆਂ ਨੇ ਜੀ, ਜੇ ਦੇਖਿਆ ਜਾਵੇ ਆਮ ਆਦਮੀ ਪਾਰਟੀ, ਭਗਵੰਤ ਮਾਨ ਸਾਹਿਬ ਨੇ ਜਾਂ ਕੇਜਰੀਵਾਲ ਸਾਹਿਬ ਨੇ, ਇਹ ਕਹਿ ਰਹੇ ਨੇ ਕਿ ਭਗਤ ਸਿੰਘ ਦੀ ਫੋਟੋ ਵੀ ਲਾਈ ਵੀ ਹੈ ਇਹਨਾਂ ਨੇ, ਕਹਿੰਦੇ ਨੇ ਅਸੀਂ ਸ਼ਹੀਦ ਆਜ਼ਮ, ਸ਼ਹੀਦ ਭਗਤ ਸਿੰਘ ਦੇ ਜਿਹੜੇ ਰਾਹ ਨੇ ਦੱਸੇ ਵੀ ਉਹਨਾਂ ਤੇ ਚੱਲ ਰਹੇ ਹਾਂ। ਉਹਨਾਂ ਨੇ ਤਾਂ ਗੋਰਿਆਂ ਨੂੰ ਭਜਾਉਣ ਲਈ ਬਹੁਤ ਜਿਹੜੀਆਂ ਕੁਰਬਾਨੀਆਂ ਕੀਤੀਆਂ ਨੇ ਜੀ, ਫਿਰ ਇਹ ਕਿਉਂ ਨਹੀਂ ਬੋਲ ਰਹੇ? ਹੁਣ ਗੋਰਿਆਂ ਨੂੰ ਫੇਰ ਇੱਧਰ ਨੂੰ ਲਿਆਉਣ ਦੀਆਂ ਤਿਆਰੀਆਂ ਨੇ।
ਜਿਹੜਾ ਨਾ ਜੀ ਸ਼ਹੀਦ ਭਗਤ ਸਿੰਘ ਜੀ ਦੀ ਇਹ ਤਸਵੀਰ ਪਿੱਠ ਪਿੱਛੇ ਲਾਉਂਦੇ ਨੇ, ਆਪਣਾ ਜਿਹੜਾ ਇਹਨਾਂ ਦਾ ਘਿਨਾਉਣਾ ਚਿਹਰਾ ਹੈ, ਕਰਪਟ ਚਿਹਰਾ ਹੈ, ਉਹਨੂੰ ਲੁਕਾਉਣ ਲਈ ਮੁਖੌਟਾ ਲਾਉਂਦੇ ਨੇ। ਸ਼ਹੀਦ ਭਗਤ ਸਿੰਘ ਜੀ ਦਾ ਤਾਂ ਮਨੁੱਖਤਾ ਦੀ ਬਰਾਬਰਤਾ, ਜਿਹੜੀ ਗੁਰੂ ਨਾਨਕ ਦਾ ਸਿਧਾਂਤ ਹੈ, ਉਹ ਗੱਲ ਕਰਦੇ ਸੀ ਉਹ। ਉਹ ਜਿਹੜੇ ਆਪਣੇ ਕਹਿ ਲਓ ਉਹਨਾਂ ਦੇ ਗੰਦ ਚੱਕਦਾ ਸੀ, ਉਹਨੂੰ ਵੀ ਬੇਬੇ ਕਹਿੰਦੇ ਸੀ ਵੀ ਤੂੰ ਮੇਰੀ ਬੇਬੇ ਆ ਜਾਂ ਮੇਰੀ ਮਾਂ ਨੇ ਗੰਦ ਚੱਕਿਆ ਜਾਂ ਤੂੰ ਚੱਕਿਆ। ਵੀ ਜਿਹੜੀ ਜਾਤ ਨੂੰ ਛੂਤ ਕਹਿੰਦੇ ਸੀ, ਉਹਨਾਂ ਨੂੰ ਉਹਨਾਂ ਨੇ ਬੇਬੇ ਦੇ ਬਰਾਬਰ ਮਾਣ ਦਿੱਤਾ। ਉਹੋ ਜਿਹੇ ਸਿਧਾਂਤ ਇਹ ਕਿੱਥੇ, ਤਾਂ ਜਿਹੜੀਆਂ ਗੱਲਾਂ ਕਰਦੇ ਸੀ ਉਹਦੇ ਤੋਂ ਬਿਲਕੁਲ ਉਲਟ, ਆਮ ਲੋਕਾਂ ਚੋਂ ਸਰਕਾਰ ਚੱਲੂਗੀ, ਪੰਚਾਇਤਾਂ ਨੂੰ ਪਾਵਰਾਂ ਦਵਾਂਗੇ, ਲੋਕਪਾਲ ਬਣਾਵਾਂਗੇ, ਜਿਹੜਾ ਕੁਝ ਵੀ ਇਹਨਾਂ ਨੇ ਕਿਹਾ ਸਾਰੇ ਕਾਸੇ ਤੇ ਇਹਨਾਂ ਨੇ ਯੂ ਟਰਨ ਲਿਆ। ਇਹ RSS ਦੀ ਬੀ ਟੀਮ ਬਣ ਕੇ ਸਾਹਮਣੇ ਆਏ ਨੇ। ਥੋੜੇ ਚਿਰ 'ਚ ਹੀ ਆਪਾਂ ਨੂੰ ਪਤਾ ਚੱਲ ਜੂਗਾ। ਭਗਵੰਤ ਮਾਨ ਜੀ, ਤੁਸੀਂ ਦੇਖਿਓ, ਇਹਨਾਂ ਨੇ ਆਪ ਨੂੰ ਖਤਮ ਕਰਾ ਕੇ BJP 'ਚ ਸ਼ਾਮਲ ਹੋ ਜਾਣਾ, ਕਿਉਂਕਿ ਇਹਨਾਂ ਦੇ ਜਿਹੜੇ ਜਿੰਨਾ ਵੀ ਇਹ ਤੰਤਰ ਹੁਣ ਚਲਾ ਰਹੇ ਨੇ, ਸਾਰਾ BJP ਨੂੰ ਉੱਤੇ ਚੱਕਣ ਦਾ ਤੇ ਆਪ ਨੂੰ ਡਾਊਨ ਕਰਨ ਲਈ। ਜਿੰਨੀ ਕਿਸਾਨਾਂ ਨਾਲ ਜਿਹੜੇ ਹਾਲਾਤਾਂ 'ਚ ਜ਼ਿਆਦਾ ਕਿ ਉਹ ਤੂੰ ਸ਼ੰਭੂ ਬੈਰੀਅਰ ਤੇ ਬੈਠੇ, ਉਹਨਾਂ ਦਾ ਬੈਠਣ ਦਾ BJP ਨੂੰ ਫਾਇਦਾ ਹੋਇਆ। ਹੁਣ ਉਹਨਾਂ ਦਾ ਉਠਾਣ 'ਚ ਅਗਲਾ ਕਹਿੰਦਾ ਮੋਦੀ ਨੂੰ ਭੁੱਲ ਗਏ। ਉਹ ਮੋਦੀ ਨੂੰ ਭੁਲਾ ਕੇ ਆਪ ਦੀ ਬਦਨਾਮੀ ਕਰਾਤੀ ਤਾਂ ਜੋ ਮੋਦੀ ਦੇ ਨਾਲ ਕਿਸਾਨਾਂ ਦੀ ਸੈਟਿੰਗ ਹੋ ਜੇ। ਇਹ ਸਾਰਾ ਸਿਸਟਮ, ਇਹ ਪੋਲਿਟਿਕਸ, ਜਿਵੇਂ ਜਿਹੜਾ ਰਾਜਨੀਤੀ, ਰਾਜ ਕਰਨ ਦੀ ਇਹਨਾਂ ਦੀ ਜਿਹੜੀ ਨੀਤੀ ਹੈ ਨਾ, ਇਹ ਹੁਣ ਆਮ ਪਬਲਿਕ ਵੀ ਸਮਝਦੀ ਹੈ।
ਪਰ ਉਹ ਕੁਛ ਕੁ ਪਰਸੈਂਟ ਨੇ। ਜ਼ਿਆਦਾਤਰਾਂ ਨੂੰ ਇਹ ਧਰਮਾਂ ਦੇ ਨਾਮ ਤੇ, ਜਾਤਾਂ ਦੇ ਨਾਮ ਤੇ ਇੰਨਾ, ਤੁਸੀਂ ਦੇਖੋ ਪੰਜਾਬ 'ਚ ਲੜਾਈ ਪਵਾਈ ਪਈ ਹੈ, ਗੈਂਗਸਟਰ, ਪੁਲਿਸ ਸ਼ਾਸਨ, ਪੁਲਿਸ ਵਾਲਿਆਂ ਵੱਲੋਂ ਕਿੰਨੀ ਤਸ਼ੱਦਦ ਹੋ ਰਹੀ ਹੈ। ਇਹਨਾਂ ਨੇ ਪੁਲਿਸ ਦਾ ਵੀ ਲਿੰਕ ਤੋੜਤਾ। ਪਹਿਲਾਂ ਜਿਵੇਂ ਪੁਰਾਣੇ ਅੱਗੇ ਆਪਦੇ ਚੇਲੇ ਘੜਦੇ ਹੁੰਦੇ ਸੀ, ਜਿਹੜੇ ਪੁਰਾਣੇ SHO ਤੇ ਮੁਨਸ਼ੀ ਅਗਲੀ ਜਨਰੇਸ਼ਨ ਨੂੰ ਕੰਮ ਸਿਖਾਉਂਦੇ ਸੀ, ਉਹ ਚੀਜ਼ਾਂ ਸਾਰੀਆਂ ਇਹਨਾਂ ਨੇ ਪੁਲਿਸ 'ਚ ਬੰਦ ਕਰਤੀਆਂ, ਤਾਂ ਜੋ ਇਹ ਲੀਡਰ ਦੇ ਮੁਤਾਬਕ ਗੁੰਡਾਗਰਦੀ ਪੁਲਿਸ ਉਵੇਂ ਕਰ ਸਕੇ। ਉਹ ਤਾਂ ਕਰਕੇ ਕਿ ਉਹਨਾਂ ਨੂੰ ਇਹੋ ਜਿਹੇ ਹਾਲਾਤਾਂ 'ਚ ਉਹਨਾਂ ਨੂੰ ਲੈ ਆਉਂਦੇ ਨੇ ਜਿਹੜੇ ਉਹਨਾਂ ਨੂੰ ਕੇਸ ਬਾਅਦ 'ਚ, ਹੁਣ ਜਿਵੇਂ ਕਰਨਲ ਸਾਹਿਬ ਦੀ ਵਾਈਫ ਨੇ ਕੇਸ ਪਵਾਇਆ, ਫਿਰ ਬਾਅਦ 'ਚ ਜਿਵੇਂ ਪੁਰਾਣਾ ਆਪਾਂ ਦੇਖਦੇ ਹਾਂ ਖਾੜਕੂਵਾਦ ਵੇਲੇ ਜਿਹੜੇ ਪੁਲਿਸ ਵਾਲਿਆਂ ਨੇ ਗਲਤ ਕੰਮ ਕਰੇ, ਉਹ ਹੁਣ ਸਾਰੇ ਜੇਲ੍ਹ 'ਚ ਬੈਠੇ ਨੇ। ਜੇ ਇਹਨਾਂ ਨੂੰ ਪ੍ਰੋਪਰ ਟ੍ਰੇਨਿੰਗ ਦਿੱਤੀ ਜਾਵੇ ਤਾਂ ਇਹ ਗਲਤ ਕੰਮ ਨਹੀਂ ਕਰਨਗੇ। ਤਾਂ ਇਹਨਾਂ ਨੂੰ ਟ੍ਰੇਨਿੰਗ ਤੋਂ ਦੂਰ ਕਰਕੇ ਇੱਕ ਗੁੰਡਾ ਤੰਤਰ ਵੱਲ ਨੂੰ ਦੇਸ਼ ਨੂੰ ਵਧਾਇਆ ਜਾ ਰਿਹਾ, ਤਾਂ ਜੋ ਕੁੱਟਮਾਰ ਕਰਕੇ ਜਿਵੇਂ ਪਹਿਲਾਂ ਅੰਗਰੇਜ਼ ਆਪਾਂ ਨੂੰ ਕੰਟਰੋਲ ਕਰਦੇ ਸੀ, ਉਵੇਂ ਕੰਟਰੋਲ ਕਰਿਆ ਜਾਵੇ।
ਫਿਰ ਤਾਂ ਇਹ ਗੱਲ ਬਿਲਕੁਲ ਸੱਚ ਹੈ ਜੀ, ਜਿਹੜੀਆਂ ਇਹ ਕਹਿੰਦੇ ਤੇ ਕਿ ਗੋਰੇ ਉਰੇ ਆਉਣਗੇ, ਕੰਮ ਉਰੇ ਆ ਕੇ ਕਰਨਗੇ, ਉਹ ਆਉਣ ਦੀਆਂ ਤਿਆਰੀਆਂ ਨੇ ਜੀ। ਫਿਰ ਤਾਂ ਉਧਰ ਨੂੰ ਵਧ ਰਿਹਾ ਕੰਮ, ਜਿਹੜੀਆਂ ਗੱਲਾਂ ਇਹਨਾਂ ਨੇ ਵਾਅਦੇ ਕੀਤੇ ਨੇ, ਸੋਚ ਸਮਝ ਕੇ ਉਹ ਕੀਤੇ ਨੇ, ਉਧਰ ਨੂੰ ਵਧ ਰਿਹਾ ਕਹਿ ਲਈਏ।
ਜਿਹੜਾ ਨਾ ਜੀ ਆਪਾਂ ਜੇ ਦੇਖੀਏ, ਵਰਲਡ ਇੱਕ ਹੁਣ ਪਿੰਡ ਵਾਂਗੂ ਹੈ। ਦੁਨੀਆ 'ਚ ਟ੍ਰੇਡ ਤਾਂ ਕਰਨਾ ਹੈ, ਸਾਰੀ ਦੁਨੀਆ ਲਈ ਬਰਾਬਰ ਰੂਲ ਚਾਹੀਦੇ ਨੇ। ਜਿਵੇਂ ਭਾਰਤ ਦੇ ਵਿੱਚ ਇਹੀ ਗੱਲ ਅਸੀਂ ਕਹਿੰਦੇ ਆ ਵੀ ਜਿਹੜੀਆਂ ਹੋਰ ਸਟੇਟਾਂ ਨੂੰ 'ਚ ਰੂਲ ਨੇ, ਉਹੀ ਪੰਜਾਬ 'ਚ ਚਾਹੀਦੇ ਨੇ। ਹੁਣ ਪੰਜਾਬ 'ਚ ਲਾਇਸੈਂਸ, ਆਮ ਲਾਇਸੈਂਸ ਬਣਾਉਣ ਲਈ ਤੁਹਾਨੂੰ ਵੱਧ ਤਸ਼ੱਦਦ ਕਰਨੀ ਪੈਂਦੀ ਹੈ। ਉਰੇ ਦੇ ਜਿਹੜੇ ਆਬੋ ਹਵਾ ਖਰਾਬ, ਪੋਲਿਊਸ਼ਨ ਹੋਰ, ਉਦੋਂ ਜਾਣ ਬੁੱਝ ਕੇ ਕਰਿਆ ਜਾ ਰਿਹਾ। ਫਿਰ ਪਾਣੀ, ਪੰਜਾਬ ਦਾ ਪਾਣੀ ਚੋਰੀ ਕਰਿਆ ਜਾ ਰਿਹਾ। ਉਵੇਂ ਹੀ ਜਿਵੇਂ ਪੰਜਾਬ 'ਚ ਆਪਾਂ ਨੂੰ ਬਰਾਬਰਤਾ ਨਹੀਂ ਮਿਲਦੀ, ਉਵੇਂ ਹੀ ਦੁਨੀਆ 'ਚ ਸਾਰੇ ਦੇਸ਼ਾਂ ਨੂੰ ਬਰਾਬਰਤਾ ਮਿਲਣੀ ਚਾਹੀਦੀ ਹੈ। ਇਹ ਨਹੀਂ ਵੀ ਇੱਕ ਤੇ ਤੁਸੀਂ ਟੈਰਿਫ ਲਾ ਦਿਓ, ਇੱਕ ਦੇ ਟੈਕਸ ਛੱਡ ਦਿਓ, ਦੂਜੇ ਨੂੰ ਦੱਬ ਦਿਓ। ਇਹ ਗੁੰਡਾਗਰਦੀ ਹੈ ਵੀ ਇੱਕ ਨੂੰ, ਜਿਹੜਾ ਬੰਦਾ ਥੋੜ੍ਹੀ ਜਿਹੀ ਤਰੱਕੀ ਕਰਦਾ, ਉਹਨੂੰ ਫਾਈਨੈਂਸ਼ੀਅਲੀ ਡਾਊਨ ਕਰਕੇ ਅਮਰੀਕਾ ਆਪਣੀ ਚੌਧਰ ਮੇਨਟੇਨ ਕਰਕੇ ਰੱਖਣਾ ਚਾਹੁੰਦਾ, ਜਿਹਦੇ ਚੋਂ ਹੁਣ ਚਾਈਨਾ ਤੇ ਰਸ਼ੀਆ ਤੇ ਨਾਰਥ ਕੋਰੀਆ ਬਾਗੀ ਹੋਏ ਹੋਏ ਨੇ। ਤੇ ਇਹ ਵਰਲਡ ਵਾਰ 3 ਕੰਨੀ ਨੂੰ ਅੱਗੇ ਸੰਕੇਤ ਜਾ ਰਹੇ ਨੇ, ਜੇ ਟਰੰਪ ਸਾਹਿਬ ਨੇ ਆਪਣਾ ਇਹ ਸਾਰਾ ਠੀਕ ਨਾ ਕਰਿਆ। ਤੁਸੀਂ ਦੇਖੋ, ਜਿਹੜਾ ਬੰਦਾ ਨਾ, ਇਹਨਾਂ ਨੂੰ ਡਿਕਟੇਟਰਸ਼ਿਪ ਵਾਲੀ ਗੱਲ ਹੈ, ਇਹਨਾਂ ਨੂੰ ਜੇ ਕੋਈ ਕਹਿ ਦੇਵੇ ਨਾ ਵੀ ਆਏਂ ਨਹੀਂ ਆਏਂ, ਉਹ ਉੱਪਰ ਦੀ ਰੂਲ ਬਣਾਉਂਦੇ ਨੇ। ਜਿਵੇਂ ਆਪਣਾ ਉਦੋਂ ਪੈਸੇ ਦੀ ਇਹਨਾਂ ਨੇ ਉਹ ਕਰਿਆ ਸੀਗਾ, ਉਹ ਜਮਾਬੰਦੀ ਦਾ ਆਪਣਾ ਜਿਹੜਾ ਕਹਿ ਲਓ ਪੈਸੇ 500 ਦੇ ਨੋਟ 1000 ਦੇ ਬੰਦ ਕਰੇ ਸੀ, ਕਰੰਸੀ ਚੇਂਜ ਕਰੀ ਸੀ।
ਬਦਲੀ ਹੈ, ਹਾਂਜੀ।
ਉਹ ਕਿਤੇ ਛੋਟਾ ਮੋਟਾ ਫੈਸਲਾ ਸੀ? ਉਹ ਮਤਲਬ ਬਿਨਾਂ ਸੋਚੇ ਸਮਝੇ ਫੈਸਲੇ ਕਰਕੇ ਪ੍ਰਜਾ ਦੇ, ਜੇ ਕੋਈ ਉਹਨਾਂ ਨੂੰ ਪੜ੍ਹਿਆ ਲਿਖਿਆ ਬੰਦਾ ਕਹਿੰਦਾ ਇਹ ਗਲਤ ਹੈ, ਉਹ ਕਹਿੰਦੇ ਨੇ ਤੂੰ ਮੈਨੂੰ ਕੀ ਸਮਝਾਉਣਾ, ਮੈਂ ਇਹ ਕਰਨਾ। ਮੋਦੀ ਜੀ ਨੇ ਆਪਦੇ ਲੈਕਚਰ 'ਚ ਆਪ ਕਿਹਾ ਵੀ ਜਿਹੜੇ ਐਕਸਪੈਰੀਮੈਂਟ ਮੈਂ ਕਰ ਸਕਦਾ, ਮੈਂ ਉਹਦੇ ਅਜੇ 25 ਪੈਸੇ ਵੀ ਨਹੀਂ ਕਰੇ। ਤੁਸੀਂ ਦੇਖੋ ਕਿੱਥੇ ਤੱਕ ਇਹ ਬਲੰਡਰਸ ਕਰ ਸਕਦੇ ਨੇ ਤੇ ਆਪਣੇ ਬੰਦੇ ਅਜੇ ਵੀ ਨਹੀਂ ਸਮਝ ਰਹੇ ਇਹਨਾਂ ਨੂੰ, ਕਹਿ ਲਓ ਅੰਧੇ ਭਗਤ ਬਣੇ ਹੋਏ ਨੇ। ਦੂਜੀ ਗੱਲ, EVM ਮਸ਼ੀਨਾਂ ਨੇ ਜੀ, ਵੈਸੇ ਹੀ ਸੋਸ਼ਲ ਨੈਟਵਰਕ ਤੇ ਰੌਲਾ ਪਾ ਕੇ ਵੀ ਫਲਾਣੇ ਦਾ ਆ ਗਿਆ ਜੀ, ਫਲਾਣਾ ਸਵੀਪ ਕਰੂਗਾ, ਇਹ ਕਰੂਗਾ, ਰੌਲਾ ਪਾ ਕੇ ਪਹਿਲਾਂ ਹੀ ਮਾਹੌਲ ਬਣਾ ਦਿੰਦੇ ਨੇ ਜਿਹਨੂੰ ਜਿਤਾਉਣਾ ਹੁੰਦਾ। ਕੇਜਰੀਵਾਲ ਸਾਹਿਬ ਨੇ ਪਹਿਲਾਂ ਕਹਿਤਾ ਸੀ ਵੀ ਚੰਨੀ ਦੋਏ ਸੀਟਾਂ ਹਾਰੂ। ਭਗਵੰਤ ਮਾਨ ਨੇ ਪਹਿਲਾਂ ਕਹਿਤਾ ਸੀ ਵੀ ਜਿੰਨੇ ਇਹ ਥੰਮ ਨੇ ਸਾਰੇ ਦੇ ਸਾਰੇ ਪੰਜਾਬ 'ਚ ਇਲੈਕਸ਼ਨ ਹਾਰਨਗੇ। ਇਹਦਾ ਮਤਲਬ ਕੋਈ ਏਜੰਸੀ, ਕੋਈ ਹੋਰ ਇਹਨਾਂ ਦੀ ਬੈਕਿੰਗ ਹੈ, ਜਿੱਥੋਂ ਇਹਨਾਂ ਨੂੰ ਪਤਾ ਚੱਲ ਜਾਂਦਾ ਵੀ ਅਸੀਂ ਹੁਣ ਆਵਾਂਗੇ। ਉਹੀ ਗੱਲ ਹੈ ਨਾ ਵੀ ਲੋਕਾਂ ਨੂੰ ਆਪਾਂ ਕਹਿਣ ਨੂੰ ਡੈਮੋਕ੍ਰੇਸੀ ਹੈ, ਪਰ ਆਪਣੇ ਹੱਥ 'ਚ ਕੁਛ ਨਹੀਂ ਗਾ। ਜਿਹਨੂੰ ਇਹਨਾਂ ਨੇ ਆਪਣੇ ਉੱਤੇ ਫਿੱਟ ਕਰਨਾ, ਉਹਨੂੰ ਫਿੱਟ ਕਰ ਦਿੰਦੇ ਨੇ।
ਜਿੱਦਾਂ ਕਹਿੰਦੇ ਨੇ ਜੀ ਦੁਨੀਆ ਚਲਾਉਂਦਾ ਲੂਮੀਨਾਟੀ, ਇਹ ਲੂਮੀਨਾਟੀ ਸਿਸਟਮ ਹੈ, ਇਹਨੂੰ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ? ਇਹ ਵੀ ਕੋਈ
ਇਲੂਮੀਨਾਟੀ ਨਹੀਂ ਆਪਾਂ, ਮੈਂ ਇਹ ਨਹੀਂ ਕਹਿੰਦਾ ਇਲੂਮੀਨਾਟੀ ਵੀ, ਪਰ ਫਿਰ ਵੀ ਵਰਲਡ ਆਰਡਰ ਜਿਹਨੂੰ ਕਹਿੰਦੇ ਨੇ, ਰੌਕਸ ਫੈਮਿਲੀ ਹੈ, ਉਹ ਬਲੀਵ ਕਰਦਾ ਮੈਂ, ਉਹ ਸਾਰੇ ਨਾ ਉਹਨਾਂ ਨੇ ਬੈਂਕਿੰਗ ਸਿਸਟਮ ਚਲਾਇਆ, ਕਰੰਸੀ ਚਲਾਈ। ਤੁਸੀਂ ਦੇਖੋ ਜਿਹੜਾ ਸੋਨੇ 'ਚ ਵਪਾਰ ਹੁੰਦਾ ਸੀ, ਉਹਨੂੰ ਖਤਮ ਕਰਕੇ ਉਹਨੂੰ ਕਾਗਜ਼ਾਂ ਤੇ ਲੈ ਆਂਦਾ। ਹੁਣ ਕਾਗਜ਼ ਵੀ ਨਹੀਂ ਤੁਹਾਡੇ ਕੋਲ, ਹੁਣ ਤਾਂ ਬੈਂਕਾਂ 'ਚ ਨੰਬਰ ਹੀ ਨੇ, ਡਿਜਿਟ ਹੀ ਘੁੰਮਦੀ ਆ। ਮਤਲਬ ਕਿਹੜੀ ਹੱਦ ਤੱਕ ਤੁਹਾਡੇ ਤੋਂ, ਕਿੱਥੇ ਤੱਕ ਤੁਹਾਨੂੰ ਕੰਟਰੋਲ ਕਰਿਆ ਜਾ ਰਿਹਾ। ਜਿਹੜਾ ਪਹਿਲਾਂ ਆਪਣੇ ਪੰਜਾਬ ਦਾ ਸਾਰਾ ਇਹਨਾਂ ਤੋਂ ਬਾਹਰ ਸੀਗਾ, ਕਿਉਂਕਿ ਪੰਜਾਬ ਦੇ ਲੋਕ ਸੈਲਫ ਸਫੀਸ਼ੀਐਂਟ ਸੀ, ਪਹਿਲਾਂ ਤਾਂ ਆਪਣੇ ਫਾਰਮ ਤੇ ਹੀ ਸੈਲਫ ਸਫੀਸ਼ੀਐਂਟ ਸੀ। ਫਿਰ ਜੇ ਕੋਈ ਮਾੜੀ ਮੋਟੀ ਚੀਜ਼ ਲੋੜ ਪੈਂਦੀ ਸੀ, ਉਹ ਪਿੰਡ 'ਚ
ਆਪਣੇ ਭਾਈਚਾਰੇ 'ਚ ਵਰਤਦੇ
ਭਾਈਚਾਰੇ 'ਚ ਸਭ ਕੁਝ ਮਿਲਦਾ ਸੀ। ਉੱਥੇ ਚਮੜੇ ਦਾ ਕੰਮ ਕਰਨ ਵਾਲੇ ਵੀ ਸੀ, ਹੋਰ ਵੀ ਸੀ। ਇਹਨਾਂ ਨੇ ਹੌਲੀ ਹੌਲੀ ਸਾਰਿਆਂ ਨੂੰ ਕੱਢ ਕੇ, ਕਮਰਸ਼ੀਅਲਾਈਜ਼ ਕਰਕੇ ਆਪਣੇ ਕਹਿ ਲਓ ਉਹਦੇ ਥੱਲੇ ਲੈ ਆਂਦਾ, ਫਾਈਨੈਂਸ਼ੀਅਲ ਤੰਤਰ ਦੇ ਥੱਲੇ। ਐਵੇਂ ਹੀ ਫਾਰਮਰ ਨੂੰ, ਹੁਣ ਫਾਰਮਰ ਨੂੰ ਸੀਡ ਵੀ ਇਹ ਕਹਿੰਦੇ ਨੇ, ਜਿਹੜਾ ਸੀਡ ਇੱਕ ਵਾਰ ਤੁਹਾਡੇ ਕੋਲ ਆ ਗਿਆ, ਉਹ ਦੁਬਾਰਾ ਅੱਗੇ ਪ੍ਰੋਡਿਊਸ ਨਹੀਂ ਹੋਊ। ਉਹਦੇ ਲਈ ਤੁਹਾਨੂੰ ਹਰੇਕ ਸਾਲ ਸੀਡ ਨਵਾਂ ਖਰੀਦਣਾ ਪਊ।
ਹਰੇਕ ਸਾਲ ਤੁਹਾਨੂੰ ਫਰਟੀਲਾਈਜ਼ਰਸ ਖਰੀਦਣੇ ਪੈਣੇ ਨੇ। ਉਹ ਜਿਹੜਾ ਸਾਰਾ ਸਿਸਟਮ ਹੈ ਨਾ ਜੀ, ਉਹ ਤੁਹਾਨੂੰ ਕਾਬੂ ਕਰਨ ਨੂੰ ਬਣਾਇਆ ਜਾ ਰਿਹਾ।
ਫਿਰ ਸਾਡੇ ਲੋਕ ਕਿਉਂ ਨਹੀਂ ਸਮਝ ਰਹੇ ਜੀ? ਲੋਕ ਕਿਉਂ ਨਹੀਂ ਇਹ ਚੀਜ਼ ਨੂੰ ਸਮਝਦੇ? ਕਿਉਂ ਨਹੀਂ ਇਹ ਤੋਂ ਬਾਹਰ ਨਿਕਲਣ ਦੀ ਕੋਸ਼ਿਸ਼ ਕਰਦੇ?
ਮੈਂ ਤਾਂ ਜੀ ਬਹੁਤ ਬੇਨਤੀ ਕਰਦਾ ਵੀ ਤੁਸੀਂ ਦੇਖੋ, ਪਿੱਛੇ ਅਮਰੀਕਾ ਦੇ ਵਿੱਚ ਐਲੋਨ ਮਸਕ ਤੇ ਆਹ ਲੋਕਾਂ ਨੂੰ ਰੋਸ ਹੋਇਆ ਵੀ ਇਹਨੇ ਟਰੰਪ ਨੂੰ ਜਿਤਾਇਆ, ਇਹ ਮੈਨੀਪੂਲੇਟ ਕਰਿਆ ਸਾਰਾ। ਲੋਕਾਂ ਨੇ ਟੈਸਲਾ ਗੱਡੀ ਖਰੀਦਣੀ ਬੰਦ ਕਰਤੀ। ਤੇ ਉਹਦਾ ਇੰਨਾ ਜ਼ਿਆਦਾ ਇਫੈਕਟ ਪਿਆ, ਜਿਹੜਾ ਐਲੋਨ ਮਸਕ ਨੂੰ ਟਵਿੱਟਰ ਵਗੈਰੀਆਂ ਹੋਰ ਕੰਪਨੀਆਂ ਸਾਰੀਆਂ ਇੱਕ ਅੱਡ ਅੱਡ ਕਰਨੀਆਂ ਪਈਆਂ, ਤਾਂ ਜੋ ਕਿਤੇ ਸਾਰਾ ਤੰਤਰ ਇਹਦਾ ਕੋਲੈਪਸ ਨਾ ਕਰ ਜੇ। ਇਹੀ ਕੰਮ ਉਰੇ ਹੋ ਰਿਹਾ ਜੀ। ਜਿਹੜਾ ਇਹ ਸਿਸਟਮ ਜਿੰਨੇ ਚਿਰ ਤੱਕ ਆਪਾਂ ਨਹੀਂ ਇਹਦੇ ਤੇ ਜਾਵਾਂਗੇ, ਆਪਾਂ ਮਾਲਜ਼ ਤੇ ਜਿਹੜੇ ਆ ਅਮਰੀਕਨ ਗੁੱਡਸ, ਚਾਈਨੀਜ਼ ਗੁੱਡਸ, ਇਹ ਸਾਰਾ ਕੁਝ ਨੂੰ ਛੱਡ ਕੇ ਬੀ ਇੰਡੀਅਨ ਬਾਏ ਇੰਡੀਅਨ ਤੇ ਨਹੀਂ ਆਵਾਂਗੇ, ਆਪਾਂ ਉਰੇ ਦੇ ਫਾਰਮਰਸ ਤੋਂ ਪ੍ਰੋਡਕਟਸ ਨਹੀਂ ਲਵਾਂਗੇ, ਉਰੇ ਦੇ ਜਿਹੜੇ ਹੱਥ ਨਾਲ ਕੰਮ ਕਰਨ ਵਾਲੇ ਹੈਂਡੀਕ੍ਰਾਫਟਸਮੈਨ ਤੋਂ ਜੇ ਆਪਾਂ ਸਮਾਨ ਨਹੀਂ ਲਵਾਂਗੇ, ਬਾਣੀਆ ਜਿਹੜਾ ਤੁਹਾਡੇ ਕੋਲ ਕਰਿਆਨੇ ਵਾਲੀ ਦੁਕਾਨ ਹੈ, ਚਾਹੇ ਉਹਦੇ ਤੋਂ 2 ਰੁਪਈਏ ਮਹਿੰਗਾ ਪੈਂਦਾ ਹੈ, ਉਹਦੀ ਦੁਕਾਨ ਤੋਂ ਸਮਾਨ ਨਹੀਂ ਲਵਾਂਗੇ, ਤਾਂ ਆਪਾਂ ਕਾਰਪੋਰੇਟ ਦੇ ਥੱਲੇ ਆਪ ਆਪਣੀ ਕਬਰ ਪੱਟ ਰਹੇ ਹਾਂ।
ਆਪ ਉਹ ਜਾਲ 'ਚ ਫਸਦੇ ਜਾ ਰਹੇ।
ਹਾਂਜੀ। ਹੁਣ ਉਹਨਾਂ ਨੇ ਸਸਤਾ ਕਰਕੇ ਦੇਣਗੇ, ਜਦ ਇਹ ਬਾਣੀਆਂ ਦੀਆਂ ਦੁਕਾਨਾਂ ਤੇ ਫਾਰਮਰ ਖਤਮ ਹੋ ਗਏ, ਉਰੇ ਕਾਰਪੋਰੇਟ ਆ ਕੇ ਬਹਿ ਗਿਆ, ਫਿਰ ਆਪਦੀ ਮਰਜ਼ੀ ਨਾਲ ਤੁਹਾਨੂੰ ਰੇਟ ਲਾਉਣਗੇ, ਆਪਣੀ ਮਰਜ਼ੀ ਨਾਲ ਤਨਖਾਹਾਂ ਦੇਣਗੇ, ਜਿਵੇਂ ਇਹਨਾਂ ਨੂੰ ਭਾਊਗਾ, ਕਿਉਂਕਿ ਆਪਣੇ ਕੋਲ ਹੋਰ ਕੋਈ ਆਪਸ਼ਨ ਹੀ ਨਹੀਂ ਹੋਣੀ। ਇਸ ਕਰਕੇ ਜਿਹੜੀਆਂ ਬਾਹਰਲੀਆਂ ਆਪਸ਼ਨਾਂ ਨੇ, ਜੇ ਮੋਦੀ ਜੀ ਉਹਨੂੰ ਨਹੀਂ ਬਚਾ ਰਹੇ ਆਪਣੇ ਨਾਮ ਤੇ, ਉਹਦੀ ਰਾਖੀ ਨਹੀਂ ਕਰ ਰਹੇ, ਤਾਂ ਆਪਾਂ ਇੱਕ ਦੂਜੇ ਨਾਲ ਰਲ ਕੇ ਉਹਦੀ ਰਾਖੀ ਕਰੀਏ। ਰਲ ਕੇ ਆਪਾਂ ਕਹਿ ਲਓ ਇਹਨਾਂ ਦੁਕਾਨਾਂ ਤੇ ਨਾ ਜਾਈਏ ਜਿੱਥੇ ਆਪਣੇ ਦੇਸ਼ ਦਾ ਨੁਕਸਾਨ ਹੁੰਦਾ।
ਬਹੁਤ ਸਾਰੇ ਲੋਕਾਂ ਨੇ ਇਹ ਵੀ ਕਹਿਣਾ ਜੀ ਕਿ ਕਿਸਾਨ ਉਹਨਾਂ ਦੇ ਤਾਂ ਪੁਤਲੇ ਫੂਕੀ ਜਾਂਦੇ ਨੇ, ਉਹਨਾਂ ਦੇ ਤਾਂ ਵਿਰੋਧ ਜਤਾਈ ਜਾਂਦੇ ਨੇ, ਕਿਸਾਨਾਂ ਦਾ ਹੀ ਜਿਹੜਾ ਆਪਣਾ ਭਾਈਚਾਰਾ ਏ। ਹੁਣ ਜਿੱਦਾਂ ਕਣਕ ਦੀ ਫਸਲ ਆਉਣੀ ਹੈ ਜੀ, ਇਹਨਾਂ ਨੇ ਸੈਲੋਜ਼ ਦੇ ਵਿੱਚ ਜਾਣਾ ਏ, ਮੰਡੀਆਂ ਦਾ ਆਪ ਖਹਿੜਾ ਛੱਡਦੇ ਜਾ ਰਹੇ ਨੇ ਜੀ ਲੋਕ, ਟਰਾਲੀਆਂ ਉੱਥੇ ਲੈ ਕੇ ਜਾਂਦੇ ਨੇ, ਜੋ ਮਾੜਾ ਮੋਟਾ ਰੇਟ ਵੱਧ ਮਿਲਦਾ ਉਹਦੇ ਕਾਰਨ ਲਾਈਨਾਂ 'ਚ ਲਾ ਕੇ ਉੱਥੇ ਲਾ ਕੇ ਆਉਂਦੇ ਨੇ।
ਬਿਲਕੁਲ ਉਹੀ ਗੱਲ ਹੈ ਨਾ ਜੀ, ਜਿਹੜਾ ਕੰਮ ਕਸਟਮਰ ਕਰ ਰਿਹਾ ਹੈ, ਉਹੀ ਬਲੱਡ ਸਾਡੇ ਫਾਰਮਰਸ 'ਚ ਵੀ ਹੈ। ਬੇਸਿਕਲੀ ਆਪਣਾ ਜਿਹੜਾ ਕਰੈਕਟਰ ਹੈ ਨਾ, ਆਪਣਾ ਖੂਨ ਹੈ, ਇਹ ਗੰਦਾ ਹੋ ਗਿਆ। ਪਹਿਲਾਂ ਆਪਾਂ ਕੋਈ ਵੀ ਕਰਪਟ ਬੰਦਾ ਹੁੰਦਾ ਸੀ, ਉਹਦੇ ਧੀ ਪੁੱਤ ਨੂੰ ਰਿਸ਼ਤਾ ਨਹੀਂ ਕਰਦੇ ਸੀ।
ਹੁਣ ਆਪਾਂ ਜਾ ਕੇ ਆਪ ਪੁੱਛਦੇ ਹਾਂ ਵੀ ਜੀ ਤੁਹਾਡੇ ਮੁੰਡੇ ਨੂੰ ਉੱਪਰੋਂ ਕਿੰਨੀ ਕਮਾਈ ਆ, ਥੱਲਿਓਂ ਕਿੰਨੀ ਆ। ਆਪਣਾ ਖੂਨ ਗੰਦਾ ਹੋ ਚੁੱਕਿਆ, ਇਹਨੂੰ ਸਾਫ਼ ਕਰਨ ਲਈ ਆਪਾਂ ਨੂੰ ਇੱਕ ਦੂਜੇ ਦਾ ਸਹਾਰਾ ਲੈ ਕੇ ਕਰਨਾ ਪਊਗਾ। ਜਿਹੜਾ ਕੋਈ ਕਰਦਾ ਕਰਪਸ਼ਨ, ਉਹਨੂੰ ਸਮਝਾਓ, ਉਹਦੇ ਪੈਰੀਂ ਹੱਥ ਲਾਓ, ਉਹਨੂੰ ਹੱਥ ਜੋੜੋ ਵੀ ਨਾ ਭਾਈ ਇਹ ਨਾ ਕਰ, ਇਹਦੇ ਕਰਕੇ ਆਪਣਾ ਜਿਹੜਾ ਸਾਰਾ ਐਟਮੋਸਫੀਅਰ ਗੰਦਾ ਹੋ ਰਿਹਾ। ਆਪਾਂ ਰਲ ਕੇ ਗੁਰੂ ਨਾਨਕ ਦੇ ਸਿਧਾਂਤ ਤੇ ਕੰਮ ਕਰੀਏ, ਇੱਕ ਤਾਂ ਕਿਰਤ ਕਰੀਏ, ਵੰਡ ਕੇ ਛਕੀਏ। ਜਿਹੜਾ ਗੁਰੂ ਮਹਾਰਾਜ ਨੇ ਕਿਹਾ ਸੀਗਾ ਵੀ ਜੇ ਬਗਾਨਾ ਹੱਕ ਉਸ ਗਾਏ ਉਸ ਸੂਰ, ਵੀ ਜਿਹੜਾ ਮੁਸਲਮਾਨ ਲਈ ਸੂਰ ਤੇ ਹਿੰਦੂ ਲਈ ਗਊ ਖਾਣ ਬਰਾਬਰ ਬਗਾਨਾ ਹੱਕ ਖਾਣਾ ਹੋਣਾ ਚਾਹੀਦਾ। ਤੇ ਉਹ ਸਮਝੀਏ ਤੇ ਉਸ ਤੇ ਕੰਮ ਕਰੀਏ, ਅੱਗੇ ਬੱਚਿਆਂ ਨੂੰ ਐਜੂਕੇਟ ਕਰੀਏ। ਪਹਿਲਾਂ ਜਿੰਨੀਆਂ ਵੀ ਆਪਣੀਆਂ ਲੜਾਈਆਂ ਹੋਈਆਂ ਨੇ, ਉਹ ਤੁਸੀਂ ਦੇਖ ਲਓ, ਜੋਰੂ ਤੇ ਜ਼ਮੀਨ ਪਿੱਛੇ ਹੋਈਆਂ ਨੇ।
ਜੀ।
ਉਹ ਮਰਦ ਮੰਨਿਆ ਜਾਂਦਾ ਸੀਗਾ, ਸਰਦਾਰ ਮੰਨਿਆ ਜਾਂਦਾ ਸੀ, ਜਿਹੜਾ ਆਪਣੀ ਇਸਤਰੀਆਂ ਦੀ ਰਾਖੀ ਤੇ ਆਪਣੀ ਮਾਂ ਦੀ ਜ਼ਮੀਨ ਦੀ ਰਾਖੀ ਕਰਨ ਜੋਗਾ ਸੀ। ਇਹ ਗੱਲ ਹੁਣ ਦੇਖੋ ਆਪਾਂ ਕਿੱਧਰ ਨੂੰ ਜਾ ਰਹੇ ਹਾਂ। ਹੁਣ ਆਪਾਂ ਆਪਣੀਆਂ ਬੇਟੀਆਂ ਨੂੰ ਆਪ ਆਪਣੇ ਤੋਂ ਦੂਰ ਮੁਲਕਾਂ 'ਚ ਭੇਜ ਦਿੰਦੇ ਹਾਂ, ਉਹ ਬੇਟੀਆਂ ਦੀ ਕਮਾਈ ਖਾਣ ਨੂੰ। ਇਹ ਮਾਂ ਆਪਣੀ ਧਰਤੀ ਨੂੰ ਵੇਚ ਕੇ ਆਪਾਂ ਬਾਹਰ ਜਾ ਰਹੇ ਹਾਂ। ਕੀ ਆਪਣਾ ਐਂਡ ਰਿਜ਼ਲਟ ਕੀ ਹੈ? ਜਿਹੜੀ ਇੱਕ ਜ਼ਬਾਨ 'ਚੋਂ ਗੱਲ ਨਿਕਲੀ ਹੋਈ ਪਿੱਛੇ ਆਪਾਂ ਕੁਰਬਾਨ ਹੋਣ ਵਾਲੀ ਕੌਮ ਹੁਣ ਆਪਣੇ ਹੱਥੀਂ ਆਪਣੇ ਬੱਚਿਆਂ ਦੀ ਜ਼ਿੰਦਗੀ ਖਰਾਬ ਕਰਨ ਲੱਗੇ ਹੋਏ ਆ, ਉਹਨਾਂ ਨੂੰ ਝੁਮਲਾਉਣ ਲੱਗੇ ਪਏ ਆ। ਉਹਨਾਂ ਨੂੰ ਮੋਬਾਈਲ ਦੇ ਕੇ, ਛੋਟੇ ਛੋਟੇ ਬੱਚਿਆਂ ਨੂੰ ਆਪਾਂ ਕਹਿੰਦੇ ਰੋਟੀ ਨਹੀਂ ਖਾਂਦਾ ਮੋਬਾਈਲ ਦੇ ਦਿਓ। ਉਹਨਾਂ ਦੇ ਕਹਿ ਲਓ 11 ਸਾਲ ਦੀ ਉਮਰ 'ਚ ਉਹ ਮੈਚਿਓਰ ਹੋ ਜਾਂਦੇ ਨੇ, ਉਹੋ ਜਿਹੇ ਕੰਮ ਕਰਨ ਲੱਗ ਜਾਂਦੇ ਨੇ ਜਿਹੜੇ ਸਾਨੂੰ ਜਾ ਕੇ 17-18 ਸਾਲ ਦਿਆਂ ਨੂੰ ਨਹੀਂ ਪਤਾ ਚੱਲਦੇ ਸੀ। ਮਤਲਬ ਤੰਤਰ ਸਾਰਾ ਹੀ ਵਿਗੜ ਰਿਹਾ। ਉਹ ਸਮਾਜ ਤਾਂ ਹੀ ਸਾਫ਼ ਹੋ ਸਕਦਾ ਜੇ ਆਪਾਂ ਆਪਣੇ ਅੰਦਰੋਂ ਰਿਅਲਾਈਜ਼ ਕਰੀਏ ਵੀ ਅਸੀਂ ਗਲਤ ਕਰ ਰਹੇ ਹਾਂ। ਜੇ ਆਪਾਂ ਉਹੀ ਗਲਤੀ ਨੂੰ ਬਾਰ-ਬਾਰ ਰਿਪੀਟ ਕਰੀ ਜਾਵਾਂਗੇ ਤਾਂ ਤੰਤਰ ਸੁਧਰਨਾ ਨਹੀਂ। ਆਪ ਸੁਧਰੋ ਤੇ ਆਪਦੇ ਪਰਿਵਾਰ ਨੂੰ ਸੁਧਾਰਨ ਦੀ ਕੋਸ਼ਿਸ਼ ਕਰੋ, ਸਾਰਾ ਹਿੰਦੁਸਤਾਨ ਆਪੇ ਠੀਕ ਹੋ ਜੂ ਜੀ।
ਤੇ ਤੁਸੀਂ ਵਾਤਾਵਰਨ ਪ੍ਰੇਮੀ ਵੀ ਹੋ ਜੀ। ਹੈਦਰਾਬਾਦ ਦੀ ਪਹਿਲਾਂ ਤੁਸੀਂ ਗੱਲ ਕੀਤੀ ਆ, ਹੁਣ ਉਹ ਟੌਪਿਕ ਤੇ ਆਉਂਦੇ ਆ ਜੋ ਹੈਦਰਾਬਾਦ ਦੇ ਵਿੱਚ ਹੋ ਰਿਹਾ ਏ। ਇੱਕ ਸਾਈਡ ਤੇ ਤਾਂ ਰੁੱਖ ਲਗਾਉਣ ਦੀ ਲਹਿਰ ਚੱਲ ਰਹੀ ਆ, ਮੁਹਿੰਮ ਚਲਾਈ ਜਾ ਰਹੀ ਆ ਕਿ ਰੁੱਖ ਲਗਾਓ, ਵਾਤਾਵਰਨ ਸਾਫ਼ ਕਰੋ। ਦੂਜੀ ਸਾਈਡ ਤੇ ਖੁਦ ਸਰਕਾਰਾਂ ਇਹ ਕੰਮ ਕਰ ਰਹੀਆਂ ਨੇ। ਕਿੰਨੇ ਜੰਗਲੀ ਜੀਵ ਬੇਘਰ ਹੋ ਰਹੇ ਨੇ, ਬਹੁਤ ਮਰ ਰਹੇ ਨੇ, ਲੋਕ ਸੜਕਾਂ ਤੇ ਆ ਗਏ, ਉਹਨਾਂ ਤੇ ਅੱਤਿਆਚਾਰ ਕੀਤਾ ਜਾ ਰਿਹਾ, ਉਹਨਾਂ ਤੇ ਲਾਠੀਚਾਰਜ ਕੀਤਾ ਜਾ ਰਿਹਾ। ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਪਹਿਲਾਂ ਆਸਟ੍ਰੇਲੀਆ 'ਚ ਵੀ ਇਹ ਗੱਲ ਹੋਈ ਸੀ। ਉਰੋਂ ਹੀ ਆਪਣੇ ਅੰਬਾਨੀ ਅਡਾਨੀ ਉਹਨਾਂ 'ਚੋਂ ਉੱਥੇ ਜੰਗਲ ਦੇ ਪਿੱਛੇ ਰੌਲਾ ਪਿਆ। ਫਿਰ ਇੱਧਰ ਅਸਾਮ ਸਾਈਡ ਤੇ ਵੀ ਇਹਨਾਂ ਨੇ ਬਿਜਲੀ ਦੇ ਪਲਾਂਟ ਲਾਏ। ਅਸਲ 'ਚ ਗੱਲ ਉਹੀ ਹੈ ਨਾ, ਸਰਕਾਰ ਉਹ ਕਰ ਰਹੀ ਹੈ ਜਿਹੜਾ ਕਾਰਪੋਰੇਟ ਚਾਹੁੰਦਾ। ਕਾਰਪੋਰੇਟ ਲਈ ਉਹ ਸੜਕਾਂ ਬਣ ਰਹੀਆਂ ਨੇ, ਕਾਰਪੋਰੇਟ ਲਈ ਉਹ ਲਾਈਨਾਂ ਵਿਛ ਰਹੀਆਂ ਨੇ। ਜੇ ਫਾਰਮਰਸ ਨੇ ਆਪਣੀ ਜਿੰਸ ਸਟੋਰ ਕਰਨੀ ਸੀ, ਉਹਨਾਂ ਲਈ ਤਾਂ ਸਰਕਾਰ ਨੇ ਸੀਲੋ ਨਹੀਂ ਬਣਾਏ। ਹੁਣ ਅੰਬਾਨੀ ਅਡਾਨੀ ਲਈ ਸੀਲੋ ਵੀ ਬਣ ਗਏ, ਉਹਨਾਂ ਨੂੰ ਘੱਟ ਵਿਆਜ ਤੇ ਪੈਸਾ ਵੀ ਦੇਤਾ ਤੇ ਬੈਂਕ ਪੈਸਾ ਮਾਫ ਵੀ ਕਰ ਦਿੰਦੇ ਨੇ ਤੇ ਉਹਨਾਂ ਲਈ ਸਪੈਸ਼ਲ ਰੇਲਾਂ ਵੀ ਵਿਛ ਗਈਆਂ। ਪਰ ਇਹ ਉਰੇ ਦੀ ਪ੍ਰਜਾ ਲਈ ਪਹਿਲਾਂ ਨਹੀਂ ਹੋਇਆ। ਹੁਣ ਆਪਾਂ ਕਹਿ ਤਾਂ ਰਹੇ ਹਾਂ ਇੰਨੀ ਫਾਸਟ ਡਿਵੈਲਪਮੈਂਟ ਹੋ ਰਹੀ ਹੈ, ਡਿਵੈਲਪਮੈਂਟ ਤਾਂ ਕਾਰਪੋਰੇਟਸ ਦੀ ਹੋ ਰਹੀ ਹੈ।
ਫਿਰ ਆਉਣ ਵਾਲੇ ਟਾਈਮ 'ਚ ਤਾਂ ਸਭ ਖਤਮ ਹੀ ਹੋ ਜਾਣਾ ਜੀ, ਪੱਕੀਆਂ ਬਿਲਡਿੰਗਾਂ ਇੱਥੇ, ਜਦੋਂ ਜੀਵ ਜੰਤੂ ਹੀ ਨਹੀਂ ਰਹਿਣੇ। ਪਹਿਲਾਂ ਕੱਚੇ ਘਰ ਸੀਗੇ, ਅਸੀਂ ਦੇਖਿਆ ਇਹ ਜਿਹੜੀਆਂ ਕੜੀਆਂ ਦੀਆਂ ਸੱਤਾਂ ਹੁੰਦੀਆਂ ਸੀ, ਚਿੜੀਆਂ ਹੋਰ ਬਹੁਤ ਪੰਛੀ ਉਹਦੇ ਵਿੱਚ ਆਲ੍ਹਣੇ ਪਾਉਣੇ, ਰੌਣਕ ਹੁੰਦੀ ਸੀ। ਹੁਣ ਪੱਕੀਆਂ ਨੇ ਤੇ ਸੁੰਨਸਾਨ ਹੈ ਜੀ ਬਿਲਕੁਲ। ਆਉਣ ਵਾਲੇ ਟਾਈਮ 'ਚ ਜੇ ਜੰਗਲ ਵੀ ਉਜਾੜ ਤੇ ਕੁਛ ਰਹਿਣਾ ਹੀ ਨਹੀਂ, ਫਿਰ ਇੱਥੇ ਇਨਸਾਨ ਇਕੱਲਾ ਰਹਿ ਕੇ ਕੀ ਕਰੂ?
ਗੁਰੂ ਮਹਾਰਾਜ ਨੇ ਸੰਗਤ ਨੂੰ ਕਹਿ ਲਓ 21 ਵਿਸਵੇ ਕਿਹਾ ਸੀ। ਸੰਗਤ ਨੂੰ ਸਭ ਤੋਂ ਉੱਤੇ ਦਰਜਾ ਦਿੱਤਾ ਸੀ। ਕਿਉਂ ਦਿੱਤਾ ਸੀ ਜੀ? ਆਪਾਂ ਸੰਗਤ ਰੂਪ ਦੇ ਵਿੱਚ ਬਹੁਤ ਕੁਝ ਕਰ ਸਕਦੇ ਹਾਂ। ਫਿਰ ਆਪਣੇ ਤੋਂ ਬਾਅਦ ਚ ਆਪਾਂ ਕਹਿੰਦੇ ਆ, ਚਾਹੇ ਉਹਨੂੰ ਰੱਬ ਕਹਿ ਲਓ, ਨੇਚਰ ਕਹਿ ਲਓ, ਉਹਨੂੰ ਕੁਛ ਕਹਿ ਲਓ, ਉਹਨੇ ਵੀ ਆਪਣੀ ਟਰਨ ਲੈਣੀ ਹੁੰਦੀ ਹੈ। ਮੈਂ ਇਹ ਗੱਲ ਨਾਲ ਸਮਝਾਉਣਾ ਹੁੰਦਾ ਅਗਲੇ ਨੂੰ, ਆਪਾਂ ਬਾਲ ਮਾਰਦੇ ਨਾ ਦੀਵਾਰ ਵੱਲ, ਆਪਣੇ ਵੱਲ ਵਾਪਸ ਆਉਂਦੀ ਹੈ। ਤੇ ਜੇ ਤੁਸੀਂ ਕਦੀ ਕ੍ਰੇਜ਼ੀ ਬਾਲ ਮਾਰੀ ਹੈ, ਕ੍ਰੇਜ਼ੀ ਬਾਲ ਡਬਲ ਸਪੀਡ ਨਾਲ ਵਾਪਸ ਆਉਂਦੀ ਹੈ। ਇਹ ਨੇਚਰ ਵੀ ਕ੍ਰੇਜ਼ੀ ਬਾਲ ਹੈ। ਜਦ ਆਪਾਂ ਇਹਦੇ ਵੱਲ ਕੋਈ ਪੱਥਰ ਸਿੱਟਾਂਗੇ ਜਾਂ ਕੁਛ ਸਿੱਟਾਂਗੇ, ਉਹਦੇ ਤੋਂ ਡਬਲ ਸਪੀਡ ਨਾਲ ਆਪਣੇ ਵੱਲ ਆਉਣਾ।
ਜੇ ਡਬਲ ਸਪੀਡ ਨਾਲ ਫਿਰ ਆਪਣੇ ਵੱਲ ਆਊਗਾ ਜੀ, ਉਹ ਨੁਕਸਾਨ ਵੀ ਕਰੂ ਜੇ ਵੱਜਦੀ ਆ ਕੋਈ।
ਹਾਂਜੀ। ਉਹ ਇਹੀ, ਔਰ ਤੁਸੀਂ ਦੇਖਿਆ ਨਹੀਂ ਹੁਣੇ, ਦੇਖੋ ਕਿੱਥੇ ਜਿਹੜੀ ਆਪਣੀ ਲੇਅਰ ਹੈ ਪ੍ਰਿਥਵੀ ਦੀ, ਐਟਮੋਸਫੀਅਰ ਦੀ, ਉਹ ਡੈਮੇਜ ਹੋ ਗਈ ਸੀ। ਜਿਹੜਾ ਆਪਾਂ ਰੁੱਖ ਵੱਧ ਕਿਉਂ ਲਾਉਂਦੇ ਆ ਪੰਜਾਬ ਦਾ? ਹੁਣ ਮੈਂ ਉਰੇ ਵਾਟਰ ਰੀਚਾਰਜ ਸਿਸਟਮ ਬਣਾਇਆ। ਆਮ ਇਨਸਾਨ ਤਾਂ ਇੱਧਰ ਨੂੰ ਜਾਗਰੂਕ ਹੈ। ਜਿਹੜੇ ਉਹ ਲੁਧਿਆਣੇ ਵਾਲਾ ਨਾਲਾ ਸਾਫ਼ ਕਰਨ ਕੰਨੀ ਨੂੰ ਧਰਨੇ ਲਾ ਰਹੇ ਆ, ਬੁੱਢਾ ਨਾਲਾ ਸਾਫ਼ ਕਰਨ ਲਈ। ਫਿਰ ਆਪਣਾ ਇਹਨਾਂ ਨੇ ਜਿਹੜੇ ਰਾਜ ਸਭਾ ਮੈਂਬਰ, ਉਹਨਾਂ ਨੇ ਦੇਖ ਲਓ ਕਿੰਨੇ ਸੀਚੇਵਾਲ ਮਾਡਲ ਨਾਲ ਮਸ਼ਹੂਰ ਕੰਮ ਕਰੇ ਨੇ।
ਆਮ ਪਬਲਿਕ 'ਚ ਤਾਂ ਜਾਗਰੂਕਤਾ ਹੈ, ਪਰ ਸਰਕਾਰਾਂ ਇਹਦੇ ਤੇ ਕੁਝ ਨਹੀਂ ਕਰ ਰਹੀਆਂ। ਸਰਕਾਰਾਂ ਉਲਟਾ ਖਾ ਕੇ ਪੈਸਾ ਕਰਜ਼ਾ ਚੜ੍ਹਾ ਰਹੀਆਂ ਨੇ। ਤੇ ਜਿਹੜਾ ਆਪਣਾ ਫਾਈਨੈਂਸ਼ੀਅਲ ਸਰਕਲ ਸੀ ਸਾਰਾ, ਉਹ GST ਨਾਲ ਸੈਂਟਰ ਕੋਲ ਚਲੇ ਗਿਆ, ਤਾਂ ਜੋ ਕੋਈ ਬੋਲ ਵੀ ਨਾ ਸਕੇ। ਕੱਲ੍ਹ ਨੂੰ ਪੰਜਾਬ 'ਚ ਸਰਕਾਰ ਵੀ ਬਦਲ ਜੇ, ਸੈਂਟਰ ਪੈਸੇ ਹੀ ਨਹੀਂ ਦਊ, ਕੀ ਕਰੋਗੇ? ਉਹ ਚੀਜ਼ਾਂ ਕਰਕੇ ਸਰਕਾਰ ਜਦ ਨਹੀਂ ਫੇਲ ਹੁੰਦੀਆਂ ਨੇ ਤਾਂ ਪਬਲਿਕ ਜਿਹੜੀ ਆਪਾਂ ਕਹਿੰਦੇ ਆ ਸੰਗਤ, ਸੰਗਤ ਰੂਪ 'ਚ ਆਪਾਂ ਕੰਮ ਕਰ ਸਕਦੇ। ਜੇ ਆਪਾਂ ਵੀ ਫੇਲ ਹੋਵਾਂਗੇ ਤਾਂ ਨੇਚਰ ਕੰਮ ਕਰੂਗੀ। ਜੇ ਸਭ ਕੁਝ ਤਾਂ ਪਰਮਾਤਮਾ ਹੈਗਾ। ਇਹ ਗੱਲ ਤੁਸੀਂ ਦੇਖ ਲਿਓ, ਇਹ ਕੋਈ ਨਾ ਕੋਈ ਗੱਲ ਹੈ, ਜਿਵੇਂ ਇਹਨਾਂ ਨੇ ਆਪਸ 'ਚ ਹੁਣ ਜੰਗ ਛਿੜਿਆ ਹੋਇਆ ਐਲੋਨ ਮਸਕ ਤੇ ਅੰਬਾਨੀ ਅਡਾਨੀ ਹੋਰਾਂ ਦੀ, ਆਈਂ ਚਾਈਨਾ ਵੀ ਰੇਸ 'ਚ ਹੈ, ਰਸ਼ੀਆ ਵੀ। ਇਹਨਾਂ ਨੇ ਸਮੂਹ ਨੇ ਹੀ ਆਪਸ 'ਚ ਆਪੇ ਆਪਦੇ ਆਪ ਨੂੰ ਖਤਮ ਕਰ ਲੈਣਾ। ਇਹ ਰੱਬ ਦੀ ਇਹੀ ਮਾਰ ਹੁੰਦੀ ਹੈ। ਕਹਿੰਦੇ ਨਾ ਉਹ ਡੰਡਾ ਮਾਰਦਾ, ਨਾ ਸੋਟੀ ਮਾਰਦਾ, ਨਾ ਕਿਸੇ ਦੇ ਛਿੱਤਰ ਮਾਰਦਾ, ਮੱਤ ਮਾਰ ਦਿੰਦਾ। ਇਹਨਾਂ ਦੀ ਮੱਤ ਮਾਰੀ ਗਈ, ਹੁਣ ਇਹਨਾਂ ਨੇ ਡੰਡੇ, ਛਿੱਤਰ, ਸੋਟੀਆਂ ਸਾਰੇ ਖਾਂਦੇ ਫਿਰੀ ਜਾਣਾ। ਇਹ ਕੋਈ ਚੰਗੀ ਗੱਲ ਨਹੀਂ ਹੈਗੀ ਵੀ ਜਿਹੜਾ ਨੇਚਰ ਦੇ ਖਿਲਾਫ ਆਪਾਂ ਕੰਮ ਕਰੀਏ। ਆਪਾਂ ਨੂੰ ਸਭ ਨੂੰ ਮਿਲ ਕੇ ਇਸ ਸਥਾਨ ਨੂੰ ਹੋਰ ਖੂਬਸੂਰਤ ਬਣਾਉਣਾ ਚਾਹੀਦਾ ਤੇ ਸਰਕਾਰਾਂ ਨੂੰ ਉਧਰ ਨੂੰ ਹੋਰ ਜ਼ੋਰ ਲਾਉਣਾ ਚਾਹੀਦਾ।
ਜੀ ਜੀ, ਧੰਨਵਾਦ ਜੀ ਸਮਾਂ ਦੇਣ ਦੇ ਲਈ।
ਆਪ ਜੀ ਦਾ ਵੀ ਬਹੁਤ ਬਹੁਤ ਧੰਨਵਾਦ ਤੇ ਸਰੋਤਿਆਂ ਦਾ ਵੀ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਇਹ ਸਾਰਾ ਸੁਣਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।